ਨੀਚੇ ਦਿਖਾ।
ਅੱਜ ਦਿਨ ਖੁਸ਼ੀਆਂ ਦਾ ਸੱਜਣੋ।
ਆ ਚੱਕਣਾ ਇੱਕ ਚੱਕਣਾ ਇੱਕ ਚੱਕੀ ਚੱਕੀ ਨਾ ਚੱਕੀ ਪਾ ਮਾਰਾ ਕਰਦਾ।
ਮੁੱਛਾਂ ਹੱਥ ਮਾਰੋ ਮਾੜਾ ਜਿਹਾ, ਮੁੱਛਾਂ ਦਾ ਹੱਥ ਮਾਰੋ, ਮੁੱਛਾਂ ਹੱਥ ਮਾਰੋ, ਮੁੱਛਾਂ ਤੇ ਮੁੱਛਾਂ ਦਾ ਹੱਥ ਮਾਰੋ ਅੰਕਲ।
ਹੈਂ?
ਮੁੱਛਾਂ ਦਾ ਹੱਥ ਮਾਰੋ।
ਖੜੀਆਂ ਕਰ ਲਈਏ, ਠਹਿਰ ਜਾ ਜੇ।
ਹਾਂ।
2 ਮਿੰਟ ਠਹਿਰ ਜਾ।
ਵੀਡੀਓ 'ਚ ਕੰਟੈਕਟ ਪਾਉਣਾ ਉਹਨਾਂ ਦਾ ਜੀ। ਆ ਜੀ ਮੰਦਰ ਹਲਵਾਈ, ਪ੍ਰੋਗਰਾਮਾਂ ਤੇ ਬੁੱਕ ਕਰਾਉਣ ਲਈ ਕੰਟੈਕਟ
ਹਲਵਾਈ ਲਈ ਸੰਪਰਕ ਕਰੋ। ਕੰਟੈਕਟ ਨੰਬਰ ਦੱਸ ਦਿਓ ਤੁਹਾਡਾ ਜੀ।
ਦੱਸਾਂ ਤੁਹਾਡਾ ਨੰਬਰ, ਦੱਸੋ contact number, phone number, phone number.
98881 09660।
ਠੀਕ ਹੈ ਜੀ।
98888081। ਆ ਦੇਖੋ ਜੀ, ਇੱਧਰ ਹਲਵਾਈ ਉਰੇ ਲੱਗੇ ਪਏ ਨੇ, ਭੱਠੀ ਕੱਢੀ ਹੋਈ ਹੈਗੀ, ਤਵੀ ਕੱਢੀ ਹੋਈ ਹੈਗੀ। ਤੇ ਆਹ ਆਪਣੇ ਮੰਦਰ ਹਲਵਾਈ ਜੀ ਆਏ ਹੋਏ ਨੇ। ਇਹਨਾਂ ਨੂੰ ਵੀ ਘੱਟੋ ਘੱਟ ਨਾ ਵਾਲਾ 40 ਸਾਲ ਦਾ ਤਜਰਬਾ ਹੈ ਜੀ, ਠੀਕ ਹੈ ਜੀ। ਤੇ ਮੌੜ ਮੰਡੀ ਦੇ ਵਿੱਚ ਇਹ ਕੰਮ ਕਰਦੇ ਨੇ ਤੇ ਨੇੜੇ ਦੂਰ ਨੇੜੇ ਪਿੰਡਾਂ ਵਿੱਚ ਵੀ ਜਾਏ ਹੁੰਦੇ ਨੇ। ਤੁਹਾਡਾ ਕੰਟੈਕਟ ਨੰਬਰ ਦੱਸ ਦਿਓ ਕਿੰਨਾ ਹੈ ਜੀ?
98881 09660।
ਇੱਕ ਵਾਰੀ ਦੁਬਾਰਾ ਦੱਸ ਦਿਓ ਜੀ।
98881 09660।
ਜੀ ਸਹੀ ਹੈ। ਜਿੰਨਾ ਮਰਜ਼ੀ ਬੰਦਾ ਦਾ ਇਕੱਠ ਹੋਵੇ, ਵੱਡਾ ਛੋਟਾ ਪ੍ਰੋਗਰਾਮ, ਕੋਈ ਪਾਰਟੀ ਹੋਵੇ, ਜਿਹੜੇ ਟਰੱਕ ਯੂਨੀਅਨ ਦੇ ਨਹੀਂ ਦੁਕਾਨ ਹੈਗੀ ਜੀ, ਪੂਰਾ ਸਿਰਾ ਇੱਕ ਨੰਬਰ ਕੰਮ ਕਰਦੇ ਨੇ ਜੀ।
ਮੰਦਰ ਹਲਵਾਈ। ਜਿਹੜੇ ਟਰੱਕ ਯੂਨੀਅਨ ਆ।
ਵੀ ਦੇ ਸਾਡੇ ਭਗਤ ਸਾਡਾ ਬਾਬਾ ਰਮਦਾਸ ਆ, ਬਾਬੇ ਨਾਨਕ ਦੀ ਫੋਟੋ ਲੈ ਲੈ।
ਪਰਾਂ ਓਏ।
ਬਾਬੇ ਨਾਨਕ ਦੇ ਬੱਚੇ ਖੜੇ ਨੇ।
ਚਲੋ ਜੀ। ਲਓ ਜੀ, ਹੁਣ ਅਸੀਂ ਇੱਧਰ ਅਮਰੂਦ ਖਾਣ ਆ ਗਏ। ਹਲਵਾਈ ਨੂੰ ਹੀ ਛੱਡਿਆ ਏ ਜਮਾ ਕੱਲਾ, ਤੇ ਉੱਥੇ ਉਹ ਕੱਲਾ ਟੱਕਰਾਂ ਮਾਰੀ ਜਾਂਦਾ ਹੈਗਾ। ਇੱਧਰ ਅਮਰੂਦ ਖਾਣ ਆ ਜਾਗੇ, ਨਾਚ ਕੇ ਘਰੇ ਆ ਗਏ।
ਨਾਲ ਦਾ ਨਾਲ ਕਰਤਾ ਨਾ
ਉਧਰ ਨਾਚ ਵੀ ਖੜਾ ਗਿਆ ਜੀ, ਆ ਗੱਡੀ ਦੇ ਨਾਲ ਲਾ ਕੇ ਖੜ ਗਿਆ।
ਨਾਲ ਦੇ ਘਰੇ।
ਦੇਖੋ, ਕਹਿੰਦਾ ਮੇਰੀ ਗੱਡੀ ਹੈ, ਕਹਿੰਦਾ ਇਹ ਅਮਰੂਦ ਯਾਰ।
ਦੇਖੋ ਕਿੰਨੇ ਅਮਰੂਦ ਨੇ।
ਉਹ ਵਾਲਾ ਅਮਰੂਦ ਵਧੀਆ ਬੱਬੇ, ਉਹਨੂੰ ਉਸਕੋ ਤੋੜਾ ਜਾਏ ਪਹਿਲੇ ਸਭ ਸੇ। ਅਮਰੂਦ ਮੈਂ ਪਹਿਲੀ ਵਾਰ ਚ ਸਭ ਤੋਂ ਘੈਂਟ ਅਮਰੂਦ ਚੱਕ ਲਿਆ ਜੀ। ਉਹ ਦੇਖੋ, ਘੰਟਾ ਹੋ ਗਿਆ ਉਹਨੂੰ, ਕੋਈ ਅਮਰੂਦ ਲੱਭ ਨਹੀਂ ਰਿਹਾ ਹੈਗਾ। ਆਹ ਸਾਰੇ ਕੱਚੇ ਹੀ ਤੋੜ ਲਿਆ। ਆਪਣਾ ਇੱਕ ਨੰਬਰ ਅਮਰੂਦ ਆ ਜਮਾ, ਇਹ ਮਿੱਠਾ ਹੈਗਾ ਜਮਾ, ਖੰਡ ਵਰਗਾ, ਖੰਡ ਨਾਲੋਂ ਮਿੱਠਾ ਕਹਿੰਦੇ।
ਕੱਚੀ ਤੋੜੀ ਜਾਂਦਾ। ਉਹ ਦੇਖੋ।
ਉਹ ਕਿਉਂ ਗੋਪੀ ਯਾਰ ਖਰਾਬ ਕਰਿਆ ਸਾਰੇ?
ਕੱਚੇ ਤੋੜ ਲੈਣੇ ਆ ਬੱਬੇ, ਜਮਾ ਪੱਕਾ ਹੀ ਨਾ।
ਗੱਪ ਨੂੰ ਹਿਸਾਬ ਨਹੀਂ ਹੈਗਾ।
ਉਹ ਚਕਾਈ ਯਾਰ। ਦੇਖੋ, ਹੁਣ ਸਾਡੇ ਪ੍ਰੋਗਰਾਮ ਦੀ ਜਮਾ ਸਮਾਪਤੀ ਹੈਗੀ ਜੀ। ਆਹ ਕੈਂਪਰ ਅਸੀਂ ਵਿਹਲੇ ਕਰਤੇ, ਜਿਹੜਾ ਪਾਣੀ ਪੂਣੀ ਬਚਦਾ ਸੀ ਉਹ ਅਸੀਂ ਸਟੋਰ ਕਰ ਲਿਆ ਗਾ। ਇੱਧਰ ਸਾਮਾ ਸਮਾਈ ਕਰੀ ਜਾਂਦੇ ਨੇ। ਇੱਧਰ ਦੇਖੋ ਬਾਈ ਜੀ, ਦੇਖ ਲੋਰਾਂ 'ਚ ਹੋ ਗਏ ਨੇ ਇਹ। ਚਲੋ ਜੀ, ਹੁਣ ਉਹ ਕੰਮ ਹੋ ਗਿਆ, ਫਤਿਹ ਆ ਜੀ, ਫਤਿਹ, ਫਤਿਹ ਵਾਲਾ ਕੰਮ ਹੋ ਗਿਆ ਬਸ ਹੁਣ।
ਠੀਕ।
ਗਾਇਸ, ਦੇਖੋ, ਪੂਰੇ ਪ੍ਰੈਸ਼ਰ ਨਾਲ ਧੋਈ ਜਾਂਦੇ ਨੇ, ਦੇਖੋ। ਇੰਨਾ ਹੀ ਸੀ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰੋ ਤੇ ਮੇਰੇ ਚੈਨਲ NOOR and KHUSHI ਨੂੰ ਤੁਸੀਂ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨੈਕਸਟ ਵਿੱਚ। Thanks for watching.